ਆਪਾਂ ਪਹੁੰਚ ਗਏ ਜੀ ਪੰਜੋਖੜਾ ਸਾਹਿਬ ਗੁਰਦੁਆਰਾ ਸਾਹਿਬ 'ਚ। ਇਹ ਆਪਣੇ ਨਾਲ ਇਹ ਬਾਈ ਜੀ ਨਾਭੇ ਤੋਂ ਆਏ ਵੇ ਨੇ, ਇਹ ਗਿਆਨ ਸਿੰਘ ਜੀ, ਕਰਨੈਲ ਸਿੰਘ ਜੀ। ਪੰਜੋਖੜਾ ਸਾਹਿਬ ਗੁਰਦੁਆਰਾ ਸਾਹਿਬ 'ਚ ਆਪਾਂ ਹੁਣ ਪਹੁੰਚ ਗਏ। ਇੱਥੇ ਲੰਗਰ ਪਾਣੀ ਛਕਾਂਗੇ। ਉਹ ਅੱਗੇ ਬਾਬਾ, ਉਹ ਵੀ ਆਪਣੇ ਨਾਲ ਆ। ਸਿਆਣੇ ਸਿਆਣੇ ਬਜ਼ੁਰਗ ਬਜ਼ੁਰਗ ਨੇ ਸਾਰੇ ਜਿੰਨੇ ਆਪਣੇ ਨਾਲ, ਜਿਨ੍ਹਾਂ ਨਾਲ ਆਪਾਂ ਚੱਲੇ ਆ, ਇਹਨਾਂ ਨਾਲ ਚੱਲੇ ਆ ਆਪਾਂ। ਕਪਾਲ ਮੋਚਨ ਗੁਰਦੁਆਰਾ ਪੰਜੋਖੜਾ ਸਾਹਿਬ, ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਦਰਬਾਰ ਸਾਹਿਬ 'ਚ। ਪੰਜੋਖੜਾ ਸਾਹਿਬ ਬਹੁਤ ਵੱਡਾ ਗੁਰਦੁਆਰਾ ਸਾਹਿਬ ਆ ਇਹ ਪੰਜੋਖੜਾ ਸਾਹਿਬ। ਇੱਥੇ ਲੰਗਰ ਪ੍ਰਸ਼ਾਦਾ ਛਕ ਕੇ, ਚਾਹ ਪਾਣੀ ਪੀ ਕੇ ਫੇਰ ਅੱਗੇ ਦਾ ਸਫ਼ਰ ਸਟਾਰਟ ਕਰਨਾ।
ਕਰ ਕੈ ਕੀਤੀ ਦਾਤ, ਖਸਮ ਵਿਸਾਰਹਿ ਤੇ ਕਿਉ ਜਾਤ, ਨਾਨਕ ਗਾਵੈ ਬਾਣ ਸਮਾਤ।
ਅੱਠਵੀਂ ਪਾਤਸ਼ਾਹੀ ਦਾ ਗੁਰਦੁਆਰਾ ਜੀ ਪੰਜੋਖੜਾ ਸਾਹਿਬ।
ਜਿਤ ਮਨ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੋਜਰੀ ਮਹਲਾ ਪੰਜਵਾਂ। ਕਾਹੇ ਰੇ ਮਨ ਚਿਤਵੈ ਉਦਮ, ਜਾ ਆਮਰ ਵਰਜੀ ਉਪਰਿਆ। ਸੈਲ ਪੱਥਰ ਵੈ ਜੰਤੁ ਪਾਏ, ਤਾ ਕਾ ਰਿਜਕ ਆਗੈ ਕਰ ਧਰੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮਨ ਤਾਏ। ਰਾਗ ਗਉੜੀ ਪੂਰਬੀ ਮਹਲਾ ਪੰਜਵਾਂ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ। ਈਹਾ ਬਾਟ ਚਲੋ ਪਰਤਾਵਾ, ਆਗੈ ਬਸਤ ਹੋਇ ਕੋ ਕਟੈ ਨਾਰੀ, ਮਨ ਪ੍ਰਗਟ ਕਾਜ ਸਵਾਰੀ।
ਇਹ ਵੀ ਆਪਣੇ ਨਾਲ ਨੇ ਜੀ। ਇੱਧਰ ਸਾਡੇ ਪ੍ਰਧਾਨ ਜੀ ਬੈਠੇ ਨੇ, ਇਹ ਵੀ ਨਾਲ ਨੇ। ਕਪਾਲ ਮੋਚਨ ਸੇਵਾ ਤੇ ਇਹਨਾਂ ਨਾਲ ਚੱਲੇ ਆਂ ਆਪਾਂ। ਬਾਕੀ ਸਾਡੇ ਦੂਏ ਬੰਦੇ ਨਾਲ ਦੇ ਦੇਖ ਰਹੇ ਆ ਵੀ ਕਿੱਧਰ ਨੇ।
ਸ੍ਰੀ ਹਰਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦਾ, ਅੱਠਵੇਂ ਪਾਤਸ਼ਾਹ ਜੀ ਦਾ ਸਥਾਨ ਆ ਜੀ ਇਹ ਪੰਜੋਖੜਾ ਸਾਹਿਬ, ਅੰਬਾਲੇ ਤੋਂ ਨੇੜੇ ਆ, ਅੰਬਾਲੇ ਦੇ। ਇੱਧਰ ਪਿੰਨੀ ਪ੍ਰਸ਼ਾਦ ਕਾਊਂਟਰ ਆ। ਬਹੁਤ ਵੱਡਾ ਗੁਰੂ ਘਰ ਆ ਜੀ ਇਹ ਪੰਜੋਖੜਾ ਸਾਹਿਬ।
ਕਾ ਦਾਤਾਰਾ ਗੁਰ ਧਿਆਵੋ ਸੰਤੋ ਜੀ, ਸਭ ਦੂਖ ਵਿਸਾਰਨ ਹਾਰਾ। ਹਰਿ ਆਪੇ ਠਾਕੁਰ, ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰਿ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਜੁਗ ਮਹਿ ਸੁਰਵਾਸੀ, ਸੇ ਮੁਕਤ, ਸੇ ਮੁਕਤ ਭਏ ਜਿਨ ਹਰਿ ਧਿਆਇਆ ਜੀ, ਤਿਨ ਤੁਟੀ ਜਮ ਕੀ ਫਾਸੀ। ਜਿਨ ਨਿਰਭਉ, ਜਿਨ ਹਰਿ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ, ਜਿਨ ਸੇਵਿਆ ਮੇਰਾ ਹਰਿ ਜੀ, ਤੇ ਹਰ ਹਰ ਰੂਪ ਸਮਾਸੀ। ਸੇ ਧੰਨ, ਸੇ ਧੰਨ ਜਿਨ ਹਰਿ ਧਿਆਇਆ ਜੀ, ਜਨ ਨਾਨਕ ਤਿਨ ਵਰ ਜਾਸੀ। ਤੇਰੀ ਭਗਤ, ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ, ਤੇਰੇ ਭਗਤ ਸਦਾ ਹਨ ਤੁਧ ਜੀ, ਹਰਿ ਅਨਕ ਅਨੇਕ ਅਨੰਤਾ। ਤੇਰੀ ਅਨਕ, ਤੇਰੀ ਅਨਕ ਕਰਹਿ ਹਰਿ ਪੂਜਾ ਜੀ, ਤਵ ਦਾਮਹਿ ਜਪਹਿ ਬੇਅੰਤਾ। ਤੇਰੇ ਅਨੇਕ, ਤੇਰੇ ਅਨੇਕ ਪੜਹਿ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ।